ਪੰਜਾਬੀ ਫਿਲਮ ਇੰਡਸਟਰੀ ਬਾਰੇ ਵਿਵਾਦਪੂਰਨ ਬਿਆਨ ਦੇਣ ਵਾਲੇ ਪਾਕਿਸਤਾਨੀ ਕਮੇਡੀਅਨ ਐਕਟਰ ਇਫਤਕਾਰ ਠਾਕੁਰ ਨੂੰ ਵੱਡਾ ਝਟਕਾ ਲੱਗਾ ਹੈ। ਪਿਛਲੇ ਤਿੰਨ ਹਿੱਸਿਆਂ ਵਿੱਚ ਸੁਪਰਸਟਾਰ ਸਥਿਤ ਸਾਬਤ ਹੋਈ ਫਿਲਮ ਚੱਲ ਮੇਰਾ ਪੁੱਤ ਦੇ ਚੌਥੇ ਪਾਰਟ ਵਿੱਚ ਉਹਨਾਂ ਦੇ ਰੋਲ ਤੇ ਕੈਂਚੀ ਚੱਲ ਗਈ। ਹਾਲ ਹੀ ਵਿੱਚ ਰਿਲੀਜ਼ ਹੋਈ ਚੱਲ ਮੇਰਾ ਪੁੱਤ ਫਿਲਮ 4 ਦੇ ਟ੍ਰੇਲਰ ਵਿੱਚ ਹੋਰ ਪਾਕਿਸਤਾਨੀ ਕਲਾਕਾਰ ਜ਼ਰੂਰ ਨਜ਼ਰ ਆ ਰਹੇ ਨੇ, ਪਰ ਇਫਤਕਾਰ ਠਾਕੁਰ ਦੀ ਭੂਮਿਕਾ ਨੂੰ ਫਿਲਮ ਜ਼ਿਆਦਾ ਮਹੱਤਵ ਨਹੀਂ ਦਿੱਤਾ। ਪੂਰੇ ਟ੍ਰੇਲਰ ਵਿੱਚ ਇਫਤਕਾਰ ਠਾਕੁਰ ਨੇ ਸਿਰਫ ਪੰਜ ਸੀਨ ਰੱਖੇ ਗਏ ਤੇ ਇੰਨਾ ਹੀ ਨਹੀਂ, ਅੰਤ ਵਿੱਚ ਇਫਤਕਾਰ ਠਾਕੁਰ ਦੇ ਸਿਰਫ ਇੱਕ ਸੀਨ ਨੂੰ ਹੀ ਰੱਖਿਆ ਗਿਆ। ਪਹਿਲਾਂ ਇਫਤਕਾਰ ਠਾਕੁਰ ਨੂੰ ਇਸ ਫਰੈਂਚਾਈਜ਼ੀਜ਼ ਵਿੱਚ ਇੱਕ ਮਹੱਤਵਪੂਰਨ ਚਿਹਰਾ ਮੰਨਿਆ ਜਾਂਦਾ ਸੀ, ਪਰ ਇਸ ਵਾਰ ਲੱਗਦਾ ਹੈ ਕਿ ਉਹਨਾਂ ਦੀ ਭੂਮਿਕਾ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਜੋ ਸੁਨੇਹਾ ਦਿੱਤਾ ਜਾ ਸਕੇ ਕਿ ਹੁਣ ਇਹ ਫਰੈਂਚਾਈਜ਼ੀਜ਼ ਉਹਨਾਂ ਤੋਂ ਬਿਨਾਂ ਵੀ ਚੱਲ ਸਕਦੀ ਹੈ। ਪੰਜਾਬੀ ਫਿਲਮ ਇੰਡਸਟਰੀ ਬਾਰੇ ਵਿਵਾਦਪੂਰਨ ਬਿਆਨ ਦੇਣ ਵਾਲੇ ਪਾਕਿਸਤਾਨੀ ਕਮੇਡੀਅਨ ਐਕਟਰ ਇਫਤਕਾਰ ਠਾਕੁਰ ਨੂੰ ਵੱਡਾ ਝਟਕਾ ਲੱਗਾ ਹੈ। ਪਿਛਲੇ ਤਿੰਨ ਹਿੱਸਿਆਂ ਵਿੱਚ ਸੁਪਰਸਟਾਰ ਸਥਿਤ ਸਾਬਤ ਹੋਈ ਫਿਲਮ ਚੱਲ ਮੇਰਾ ਪੁੱਤ ਦੇ ਚੌਥੇ ਪਾਰਟ ਵਿੱਚ ਉਹਨਾਂ ਦੇ ਰੋਲ ਤੇ ਕੈਂਚੀ ਚੱਲ ਗਈ। ਹਾਲ ਹੀ ਵਿੱਚ ਰਿਲੀਜ਼ ਹੋਈ ਚੱਲ ਮੇਰਾ ਪੁੱਤ ਫਿਲਮ 4 ਦੇ ਟ੍ਰੇਲਰ ਵਿੱਚ ਹੋਰ ਪਾਕਿਸਤਾਨੀ ਕਲਾਕਾਰ ਜ਼ਰੂਰ ਨਜ਼ਰ ਆ ਰਹੇ ਨੇ, ਪਰ ਇਫਤਕਾਰ ਠਾਕੁਰ ਦੀ ਭੂਮਿਕਾ ਨੂੰ ਫਿਲਮ ਜ਼ਿਆਦਾ ਮਹੱਤਵ ਨਹੀਂ ਦਿੱਤਾ। ਪੂਰੇ ਟ੍ਰੇਲਰ ਵਿੱਚ ਇਫਤਕਾਰ ਠਾਕੁਰ ਨੇ ਸਿਰਫ ਪੰਜ ਸੀਨ ਰੱਖੇ ਗਏ ਤੇ ਇੰਨਾ ਹੀ ਨਹੀਂ, ਅੰਤ ਵਿੱਚ ਇਫਤਕਾਰ ਠਾਕੁਰ ਦੇ ਸਿਰਫ ਇੱਕ ਸੀਨ ਨੂੰ ਹੀ ਰੱਖਿਆ ਗਿਆ। ਪਹਿਲਾਂ ਇਫਤਕਾਰ ਠਾਕੁਰ ਨੂੰ ਇਸ ਫਰੈਂਚਾਈਜ਼ੀਜ਼ ਵਿੱਚ ਇੱਕ ਮਹੱਤਵਪੂਰਨ ਚਿਹਰਾ ਮੰਨਿਆ ਜਾਂਦਾ ਸੀ, ਪਰ ਇਸ ਵਾਰ ਲੱਗਦਾ ਹੈ ਕਿ ਉਹਨਾਂ ਦੀ ਭੂਮਿਕਾ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਜੋ ਸੁਨੇਹਾ ਦਿੱਤਾ ਜਾ ਸਕੇ ਕਿ ਹੁਣ ਇਹ ਫਰੈਂਚਾਈਜ਼ੀਜ਼ ਉਹਨਾਂ ਤੋਂ ਬਿਨਾਂ ਵੀ ਚੱਲ ਸਕਦੀ ਹੈ। ਪੰਜਾਬੀ ਫਿਲਮ ਇੰਡਸਟਰੀ ਬਾਰੇ ਵਿਵਾਦਪੂਰਨ ਬਿਆਨ ਦੇਣ ਵਾਲੇ ਪਾਕਿਸਤਾਨੀ ਕਮੇਡੀਅਨ ਐਕਟਰ ਇਫਤਕਾਰ ਠਾਕੁਰ ਨੂੰ ਵੱਡਾ ਝਟਕਾ ਲੱਗਾ ਹੈ। ਪਿਛਲੇ ਤਿੰਨ ਹਿੱਸਿਆਂ ਵਿੱਚ ਸੁਪਰਸਟਾਰ ਸਥਿਤ ਸਾਬਤ ਹੋਈ ਫਿਲਮ ਚੱਲ ਮੇਰਾ ਪੁੱਤ ਦੇ ਚੌਥੇ ਪਾਰਟ ਵਿੱਚ ਉਹਨਾਂ ਦੇ ਰੋਲ ਤੇ ਕੈਂਚੀ ਚੱਲ ਗਈ। ਹਾਲ ਹੀ ਵਿੱਚ ਰਿਲੀਜ਼ ਹੋਈ ਚੱਲ ਮੇਰਾ ਪੁੱਤ ਫਿਲਮ 4 ਦੇ ਟ੍ਰੇਲਰ ਵਿੱਚ ਹੋਰ ਪਾਕਿਸਤਾਨੀ ਕਲਾਕਾਰ ਜ਼ਰੂਰ ਨਜ਼ਰ ਆ ਰਹੇ ਨੇ, ਪਰ ਇਫਤਕਾਰ ਠਾਕੁਰ ਦੀ ਭੂਮਿਕਾ ਨੂੰ ਫਿਲਮ ਜ਼ਿਆਦਾ ਮਹੱਤਵ ਨਹੀਂ ਦਿੱਤਾ। ਪੂਰੇ ਟ੍ਰੇਲਰ ਵਿੱਚ ਇਫਤਕਾਰ ਠਾਕੁਰ ਨੇ ਸਿਰਫ ਪੰਜ ਸੀਨ ਰੱਖੇ ਗਏ ਤੇ ਇੰਨਾ ਹੀ ਨਹੀਂ, ਅੰਤ ਵਿੱਚ ਇਫਤਕਾਰ ਠਾਕੁਰ ਦੇ ਸਿਰਫ ਇੱਕ ਸੀਨ ਨੂੰ ਹੀ ਰੱਖਿਆ ਗਿਆ। ਪਹਿਲਾਂ ਇਫਤਕਾਰ ਠਾਕੁਰ ਨੂੰ ਇਸ ਫਰੈਂਚਾਈਜ਼ੀਜ਼ ਵਿੱਚ ਇੱਕ ਮਹੱਤਵਪੂਰਨ ਚਿਹਰਾ ਮੰਨਿਆ ਜਾਂਦਾ ਸੀ, ਪਰ ਇਸ ਵਾਰ ਲੱਗਦਾ ਹੈ ਕਿ ਉਹਨਾਂ ਦੀ ਭੂਮਿਕਾ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਜੋ ਸੁਨੇਹਾ ਦਿੱਤਾ ਜਾ ਸਕੇ ਕਿ ਹੁਣ ਇਹ ਫਰੈਂਚਾਈਜ਼ੀਜ਼ ਉਹਨਾਂ ਤੋਂ ਬਿਨਾਂ ਵੀ ਚੱਲ ਸਕਦੀ ਹੈ। ਪੰਜਾਬੀ ਫਿਲਮ ਇੰਡਸਟਰੀ ਬਾਰੇ ਵਿਵਾਦਪੂਰਨ ਬਿਆਨ ਦੇਣ ਵਾਲੇ ਪਾਕਿਸਤਾਨੀ ਕਮੇਡੀਅਨ ਐਕਟਰ ਇਫਤਕਾਰ ਠਾਕੁਰ ਨੂੰ ਵੱਡਾ ਝਟਕਾ ਲੱਗਾ ਹੈ। ਪਿਛਲੇ ਤਿੰਨ ਹਿੱਸਿਆਂ ਵਿੱਚ ਸੁਪਰਸਟਾਰ ਸਥਿਤ ਸਾਬਤ ਹੋਈ ਫਿਲਮ ਚੱਲ ਮੇਰਾ ਪੁੱਤ ਦੇ ਚੌਥੇ ਪਾਰਟ ਵਿੱਚ ਉਹਨਾਂ ਦੇ ਰੋਲ ਤੇ ਕੈਂਚੀ ਚੱਲ ਗਈ। ਹਾਲ ਹੀ ਵਿੱਚ ਰਿਲੀਜ਼ ਹੋਈ ਚੱਲ ਮੇਰਾ ਪੁੱਤ ਫਿਲਮ 4 ਦੇ ਟ੍ਰੇਲਰ ਵਿੱਚ ਹੋਰ ਪਾਕਿਸਤਾਨੀ ਕਲਾਕਾਰ ਜ਼ਰੂਰ ਨਜ਼ਰ ਆ ਰਹੇ ਨੇ, ਪਰ ਇਫਤਕਾਰ ਠਾਕੁਰ ਦੀ ਭੂਮਿਕਾ ਨੂੰ ਫਿਲਮ ਜ਼ਿਆਦਾ ਮਹੱਤਵ ਨਹੀਂ ਦਿੱਤਾ। ਪੂਰੇ ਟ੍ਰੇਲਰ ਵਿੱਚ ਇਫਤਕਾਰ ਠਾਕੁਰ ਨੇ ਸਿਰਫ ਪੰਜ ਸੀਨ ਰੱਖੇ ਗਏ ਤੇ ਇੰਨਾ ਹੀ ਨਹੀਂ, ਅੰਤ ਵਿੱਚ ਇਫਤਕਾਰ ਠਾਕੁਰ ਦੇ ਸਿਰਫ ਇੱਕ ਸੀਨ ਨੂੰ ਹੀ ਰੱਖਿਆ ਗਿਆ। ਪਹਿਲਾਂ ਇਫਤਕਾਰ ਠਾਕੁਰ ਨੂੰ ਇਸ ਫਰੈਂਚਾਈਜ਼ੀਜ਼ ਵਿੱਚ ਇੱਕ ਮਹੱਤਵਪੂਰਨ ਚਿਹਰਾ ਮੰਨਿਆ ਜਾਂਦਾ ਸੀ, ਪਰ ਇਸ ਵਾਰ ਲੱਗਦਾ ਹੈ ਕਿ ਉਹਨਾਂ ਦੀ ਭੂਮਿਕਾ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਜੋ ਸੁਨੇਹਾ ਦਿੱਤਾ ਜਾ ਸਕੇ ਕਿ ਹੁਣ ਇਹ ਫਰੈਂਚਾਈਜ਼ੀਜ਼ ਉਹਨਾਂ ਤੋਂ ਬਿਨਾਂ ਵੀ ਚੱਲ ਸਕਦੀ ਹੈ।